ਅੱਜ ਭਾਨੇ ਸਿੱਧੂ ਦੀ ਰਿਹਾਈ ਦਾ ਦਿਨ ਹੈ ਤੇ ਲੋਕ ਇੰਤਜ਼ਾਰ ਦੇ ਵਿੱਚ ਘਰੇ ਆਏ ਬੈਠੇ ਨੇ ਬਾਈ ਦੇ, ਠੀਕ ਹੈ, ਬਾਈ ਨੂੰ ਪਿਆਰ ਕਰਨ ਵਾਲੇ, ਚਾਹੁਣ ਵਾਲੇ। ਤੁਸੀਂ ਦੇਖ ਲਓ ਵੀ ਮੋਟਰਸਾਈਕਲ ਖੜੇ ਨੇ ਤੇ ਇੱਧਰਲੇ ਪਾਸੇ ਖੜੀਆਂ ਨੇ ਗੱਡੀਆਂ ਲੱਗੀਆਂ। ਤੇ ਜਿਹੜੇ ਲੋਕਾਂ ਨੂੰ ਇੰਤਜ਼ਾਰ ਹੈ ਵੀ ਬਾਈ ਭਾਨਾ ਸਿੱਧੂ ਆਵੇ ਜਲਦੀ, ਅਸੀਂ ਉਹਨਾਂ ਨੂੰ ਮਿਲੀਏ, ਹਨਾ, ਵੀ ਸਾਡਾ ਭਲਾ ਕਰੇ, ਬਹੁਤ ਲੋਕਾਂ ਦਾ ਫਾਇਦਾ। ਡਾਕਟਰ ਸਾਹਿਬ, ਤਿਆਰੀ ਸਵੇਰ ਤੋਂ ਚੱਲੀ ਜਾਂਦੀ ਹੈ?
ਹਾਂ, ਤਿਆਰੀ ਸਵੇਰ ਤੋਂ ਚੱਲੀ ਜਾ ਰਹੀ ਆ ਬਸ।
ਜਿੰਨੇ ਲੋਕ ਆਏ ਨੇ ਸਾਰਿਆਂ ਨੂੰ ਚਾਹ ਪਾਣੀ?
ਚਾਹ ਪਾਣੀ ਫੁੱਲ।
ਲੰਗਰ ਚੱਲੀ ਜਾਂਦਾ?
ਹਾਂ, ਲੰਗਰ ਚੱਲੀ ਜਾਂਦਾ ਜਮਾਂ।
ਠੀਕ ਹੈ, ਮੈਂ ਮਾੜਾ ਜਿਹਾ ਇਹ ਦਿਖਾਉਣਾ ਚਾਹੁੰਦਾ ਹਨਾ ਵੀ ਜਿਹੜੇ ਬੰਦਿਆਂ ਤੇ ਇਲਜ਼ਾਮ ਜਿਹੜੇ ਬੰਦਿਆਂ ਨੇ ਲਾਏ ਨੇ ਵੀ ਭਾਨਾ ਸਿੱਧੂ 10,000 ਦੀ ਰਿਸ਼ਵਤ ਲੈਂਦਾ ਜਾਂ ਇਹ ਉਹ ਹੈ, ਵੀ ਇੱਕ ਗੱਲ ਕਹੀ ਸੀ ਹਨਾ, ਅਸੀਂ ਵੀ ਕਹਿੰਦੇ ਵੀ ਇੰਨੇ ਦੀ ਤਾਂ ਬਾਈ ਉਹੀ ਗੱਲ ਚਾਹ ਪਿਆ ਦਿੰਦਾ। ਤੁਸੀਂ ਇੱਥੇ ਆਏ ਹੋ ਹਨਾ ਬਾਈ, ਕਿੰਨੇ ਕੁ ਵਜੇ ਆਏ ਸੀ, ਕਿੱਥੋਂ ਆਏ ਹੋ ਤੁਸੀਂ?
ਬਾਈ, ਅਸੀਂ ਪੁੰਨਾਵਾਲ ਤੋਂ ਆਏ ਹਾਂ।
ਇਹ ਕਿੱਥੇ ਜੀ ਹੈ?
ਇਹ ਆਪਣੇ ਦਲਵੀਰ ਗੋਲਡੀ ਐਮਐਲਏ ਆ।
ਅੱਛਾ ਅੱਛਾ, ਠੀਕ ਹੈ, ਧੂਰੀ ਵਾਲੇ ਸਾਈਡ।
ਹਾਂ ਵੀਰੇ।
ਤੁਹਾਡਾ ਕਿਵੇਂ ਕੰਮ ਹੋਇਆ ਸੀ ਕੋਈ ਜਾਂ ਵੈਸੇ ਹੀ?
ਨਾ ਵੀਰੇ, ਵੈਸੇ ਹੀ ਆਪਾਂ ਬਾਈ ਦੇ ਹੱਕ ਚ ਬਈ ਉਹਦੇ।
ਅੱਜ ਮਿਲਣ ਆਏ ਹੋ ਬਾਈ ਨੂੰ ਵੀ ਬਾਈ ਰਿਹਾ ਹੋ ਕੇ ਆਊਗਾ।
ਬਾਈ ਰਿਹਾ ਹੋ।
ਤੇ ਚਾਹ ਮੁੱਕ ਗਈ ਗਲਾਸ ਚੋਂ, ਚਾਹ ਪ੍ਰੋਪਰ ਮਿਲ ਗਈ ਸੀ?
ਚਾਹ ਵੀਰੇ ਓਕੇ ਆ ਜਮੀਂ।
ਠੀਕ ਹੈ, ਤੇ ਅੰਦਰ ਤਿਆਰੀਆਂ ਚੱਲ ਰਹੀਆਂ ਨੇ ਜੀ। ਵੀ ਇੰਨੇ ਦੀ ਤਾਂ ਬਾਈ ਭਾਨਾ ਸਿੱਧੂ ਹਨਾ ਵੀ ਘਰੇ ਆਏ ਲੋਕਾਂ ਨੂੰ ਵੀ ਚਾਹ ਪਿਆ ਜਾਂਦਾ, ਜਿੱਡੇ ਕੁ ਉਹਤੇ ਇਲਜ਼ਾਮ ਲਾਏ ਨੇ ਸਵੇਰ ਤੋਂ। ਚਲੋ ਆਪਾਂ ਇਹ ਚੀਜ਼ ਦਾ ਕੋਈ ਵਡਿਆਈ ਜਾਂ ਮਾਣ ਨਹੀਂ ਕਰਦੇ, ਲੰਗਰ ਤਾਂ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਬਖਸ਼ਿਆ ਹੋਇਆ ਹੈ। ਆਪਣੇ ਪੰਜਾਬ 'ਚ ਆਪਾਂ ਕਿਤੇ ਵੀ ਵਗ ਜਾਈਏ, ਘਰੇ ਆਪਾਂ ਨੂੰ ਹਰੇਕ ਦੀ ਚਾਹ ਮਿਲ ਜਾਂਦੀ ਹੈ। ਪੰਜਾਬ ਇੱਕ ਇਹ ਜਿਹਾ ਆਪਣਾ ਸਟੇਟ ਹੈ ਹਨਾ। ਤੇ ਆ ਵੀ ਤੁਸੀਂ ਬਾਈ ਕਿੱਥੋਂ ਆਏ ਹੋ?
ਬਾਈ ਕੋਟ ਦੁਨੀਆ ਪਿੰਡ ਦਾ, ਮੈਂ ਤਾਂ ਕਲਾਸ ਫੈਲੋ ਬਾਈ ਭਾਨੇ ਦਾ।
ਅੱਛਾ ਅੱਛਾ, ਠੀਕ ਹੈ ਬਾਈ।
ਇਕੱਠੇ ਰਹੇ ਬਾਈ ਬੜਾ ਚਿਰ।
ਠੀਕ ਹੈ। ਤੇ ਹਰੇਕ ਜਿੰਨੇ ਵੀ ਆਹ ਤੁਸੀਂ ਦੇਖ ਰਹੇ ਹੋ, ਕੁਛ ਬਾਈ ਦੇ ਪਿੰਡ ਦੇ ਵੀ ਹੈਗੇ ਨੇ ਤੇ ਬਾਹਰੋਂ ਵੀ ਆਏ ਨੇ ਸਾਰੇ। ਤੁਸੀਂ ਤਾਂ ਸਵੇਰ ਦੇ ਮੈਨੂੰ ਲੱਗਦਾ ਜਦੋਂ ਦੇ ਅਸੀਂ ਆਏ ਚਾਹ ਹੀ ਪਿਆਈ ਜਾਂਦੇ ਹੋ ਹਨਾ?
ਹਾਂ ਬਾਈ, ਚਾਹ ਹੀ।
ਕਿੰਨੇ ਕੁ ਵਾਰੀ ਬਣਾਤੀ ਚਾਹ?
ਮੈਨੂੰ ਲੱਗਦਾ 10-15 ਵਾਰੀ, 10-15 ਵਾਰੀ ਬਣਾਤੀ।
ਠੀਕ ਹੈ, ਇੰਨੇ ਦੀ ਤਾਂ ਅਸੀਂ ਚਾਹ ਪਿਆ ਦਿੰਦੇ ਹਾਂ ਜਿੰਨੇ ਕੁ ਦੇ ਰਿਸ਼ਵਤ ਦੇ ਕਹਿੰਦੇ ਇਲਜ਼ਾਮ ਲੱਗੇ ਨੇ। ਤੇ ਅੰਦਰ ਦੇਖ ਲਓ ਵੀ ਮੀਡੀਆ ਵਾਲੇ ਵੀ ਆਏ ਹੋਏ ਨੇ ਇੱਥੇ ਭਰਾ ਸਾਡੇ ਕਵਰੇਜ ਕਰਨ, ਠੀਕ ਹੈ। ਚਾਚੇ ਹੋਰੀ ਵੀ ਤਿਆਰੀ ਦੇ ਵਿੱਚ ਸਵੇਰ ਤੋਂ ਲੱਗੇ ਹੋਏ ਨੇ ਤੇ ਕੁਛ ਬਾਈ ਦੇ ਟਰੈਕਟਰ ਤੇ ਫੋਟੋਆਂ ਖਿਚਾਈ ਜਾਂਦੇ ਨੇ ਲੋਕ ਪਿਆਰ ਕਰਨ ਵਾਲੇ, ਮੀਡੀਆ ਵਾਲੇ। ਇੱਧਰ ਭਰਾ ਸਾਡੇ ਬੈਠੇ ਨੇ, ਉਧਰ ਨੰਬਰਦਾਰ ਹੋਰੀ ਸਾਰੇ ਜਿੰਨੇ ਵੀ ਬਾਈ ਨੂੰ ਪਿਆਰ ਕਰ। ਤੁਸੀਂ ਬਾਈ ਕਿੱਥੋਂ ਆਏ ਹੋ?
ਅਸੀਂ ਵੀਰੇ ਪੁੰਨਾਵਾਲ ਤੋਂ।
ਪੁੰਨਾਵਾਲ, ਇਹ ਉਹੀ ਧੂਰੀ ਵਾਲੇ ਹੀ ਹੈ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ, ਧੂਰੀ ਵਾਲੇ ਨੇ ਇਹ ਭਾਈ ਹੋਰੀ ਸਾਡੇ। ਤੇ ਆਹ ਦੇਖ ਲਓ ਇੱਧਰ ਸਬਜ਼ੀ ਤਿਆਰ ਪਈ ਹੈ, ਠੀਕ ਹੈ, ਵੀ ਬਾਈ ਆਊਗਾ ਇੱਥੇ ਰੋਟੀ ਪਾਣੀ ਦਾ ਲੰਗਰ ਦਾ ਸਾਰਾ ਪ੍ਰਬੰਧ ਹੋਊਗਾ। ਤੇ ਇਹਨਾਂ ਦੇ ਬਾਈ ਹੋਰਾਂ ਦੇ ਪੈਸੇ ਵਾਪਸ ਹੋ ਗਏ, ਮੈਨੂੰ ਲੱਗਦਾ 3.5 ਲੱਖ ਰੁਪਈਆ ਨਾ ਤੁਹਾਡਾ? ਇਹਦੀ ਵੀਡੀਓ ਵੈਸੇ ਆਪਾਂ ਨੇ ਪਾਤੀ ਪਹਿਲਾਂ। ਤੇ ਇੱਧਰ ਕੁਛ ਸਾਡੇ ਜਥੇਬੰਦੀਆਂ ਵਾਲੇ ਬੈਠੇ ਨੇ ਭਰਾ, ਪਿੰਡ ਦੇ ਬੈਠੇ ਨੇ ਮੋਹਤਬਰ, ਤੇ ਤਿਆਰੀ ਦੇ ਵਿੱਚ ਨੇ ਪੂਰੀ। ਤੇ ਤਿਆਰੀ ਦੇ ਵਿੱਚੋਂ ਜੀ ਪੂਰੀ?
ਬਿਲਕੁਲ ਤਿਆਰੀ 'ਚ ਬੈਠੇ ਜੀ।
ਠੀਕ ਹੈ।
ਕੋਈ ਸ਼ੱਕ ਸ਼ੁਬਾ ਨਹੀਂ ਹੈਗੀ।
ਵੈਸੇ ਤਾਂ ਪ੍ਰਸ਼ਾਸਨ ਨੇ ਕਹੀ ਹੋਇਆ ਨਾ ਵੀ ਰਿਹਾ ਕਰਨਾ ਹੈ, ਜੇ ਕੋਈ 19-21 ਗੱਲ ਹੁੰਦੀ ਵੀ ਹੈ ਉਸ ਵਾਸਤੇ ਵੀ ਤਿਆਰੀ ਹੈ ਫਿਰ?
ਬਿਲਕੁਲ ਤਿਆਰੀ ਹੈ ਜੀ, ਕੋਈ ਹੈ ਹੀ ਨਹੀਂ।
ਠੀਕ ਹੈ।
ਅੱਜ ਜੋ ਜਾਣਾ ਹੈ ਜਾਂ ਤਾਂ ਲੈ ਕੇ ਆਉਣਾ ਜਾਂ ਬੈਠਣੀ ਉੱਥੇ ਹੈ।
ਠੀਕ ਹੈ, ਇਹ ਫੈਸਲੇ ਲਏ ਗਏ।
ਫੈਸਲੇ ਇਹ ਨੇ।
ਤੇ ਫਿਰ ਚੱਲੀ ਜਾਂਦੀ ਹੈ ਮੀਟਿੰਗ?
ਚੱਲੀ ਜਾਂਦੀ, ਬਿਲਕੁਲ ਚੱਲੀ ਜਾਂਦੀ ਹੈ।
ਠੀਕ ਹੈ, ਤੇ ਇੱਧਰ ਠੀਕ ਹੈ, ਕਿਵੇਂ?
ਕਿਸੇ ਗੱਲੋਂ ਵਾਪਸ ਨਹੀਂ ਮੁੜਨਾ, ਕੱਪੜਾ ਲੀੜਾ ਜੇ ਨਾ ਕਰਦੇ ਤਾਂ ਕੱਪੜਾ ਜਿਹੜਾ ਨਾਲ ਲੈ ਕੇ।
ਇੱਕ ਤੁਸੀਂ ਬੇਨਤੀ ਕਰੀ ਜਾਂਦੇ ਸੀ, ਇੱਕ ਹੋਰ ਚੈਨਲ ਤੇ ਵੀ ਕਰੀ ਸੀ ਤੁਸੀਂ ਵੀ ਕੋਈ ਵੀ ਬੰਦਾ ਹੁੱਲੜਬਾਜ਼ੀ ਨਾ ਕਰੇ ਕਿਤੇ।
ਉਹ ਤਾਂ ਦੇਖੋ ਹੱਥ ਬੰਨ੍ਹ ਕੇ ਮੇਰੇ ਨੌਜਵਾਨਾਂ ਨੂੰ ਹੁਣ ਵੀ ਕਹਿ ਰਿਹਾ ਮੈਂ, ਹੁੱਲੜਬਾਜ਼ੀ ਨਾ ਕਰੋ, ਸੱਟ ਫੇਟ ਨਾ ਕੋਈ ਖਾ ਲਿਓ, ਠੰਡੇ ਮਤ ਨਾ ਜਾਇਓ।
ਜਿਵੇਂ ਜਥੇਬੰਦੀਆਂ ਕਹਿਣਗੀਆਂ ਉਵੇਂ ਹੀ ਕਰਨਾ ਹੈ।
ਜਿਵੇਂ ਜਥੇਬੰਦੀਆਂ ਦਾ ਕਿਹਾ ਹੋਇਆ ਉਸ ਤਰ੍ਹਾਂ ਹੀ ਜਾਣਾ ਹੈ। ਘਾਬਰ ਕੇ ਨਹੀਂ ਜਾਣਾ, ਗੱਡੀਆਂ ਨਹੀਂ ਭਜਾਉਣੀਆਂ, ਠੀਕ ਆ, ਮੋਟਰਸਾਈਕਲ ਨਹੀਂ ਭਜਾਉਣੇ, ਕਾਹਲ ਨਹੀਂ ਕਿਸੇ ਗੱਲ ਦੀ।
ਕੋਈ ਇਹ ਚੀਜ਼ ਨਾ ਕਰੇ ਵੀ ਅੱਜ ਹੀ ਆਪਾਂ ਭਾਨੇ ਨੂੰ ਮਿਲ ਲਈਏ।
ਨਹੀਂ, ਨਹੀਂ, ਤੁਹਾਡੇ ਕੋਲੇ ਰਹੂਗਾ, ਚਾਹੇ ਰੋਜ਼ ਮਿਲੀ ਜਾਇਆ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ।
ਭਾਨਾ ਇੱਥੇ ਹੀ ਹੈ, ਪਿੰਡ ਹੀ ਹੈ। ਵੀ ਕੋਈ ਹੁੱਲੜਬਾਜ਼ੀ ਨਾ ਕਰਨੀ।
ਹੁੱਲੜਬਾਜ਼ੀ ਨਾ ਵੀਰ ਬਣ ਕੇ ਕਰੋ, ਠੰਡੇ ਮੱਤ ਨਾਲ ਜਾਣਾ, ਠੰਡੇ ਨਹੀਂ ਹੋਣਾ ਬਸ।
ਹਾਂ, ਠੀਕ ਹੈ। ਤੇ ਦੇਖ ਲਓ ਬਾਕੀ ਤੁਸੀਂ ਸਾਰਾ ਮਾਹੌਲ ਤੁਸੀਂ ਦੇਖ ਲਓ ਹਨਾ, ਆ ਇੱਧਰਲੇ ਪਾਸੇ ਦੇਖ ਲਓ ਤੁਸੀਂ ਸਾਰਾ ਮਾਹੌਲ, ਤਿਆਰੀ ਸਾਰੀ ਚੱਲ ਰਹੀ ਹੈ, ਕਿਉਂਕਿ ਖੁਸ਼ੀ ਹੁੰਦੀ ਹੈ ਇੱਕ ਹਨਾ ਵੀ ਬਾਈ ਅੱਜ ਘਰੇ ਆਊਗਾ, ਹਰੇਕ ਬੰਦੇ ਨੂੰ ਮਿਲਣ ਦਾ ਵੀ ਚਾਅ ਹੁੰਦਾ ਵੀ ਯਾਰ। ਇਹ ਕੀ ਕਹਿੰਦੇ ਜੀ ਬਾਈ ਤੁਸੀਂ?
ਤੂੰ ਐ ਹਿਸਾਬ ਲਾ ਲਾ ਵੀ ਇਹ ਲੋਕ ਕਹਿੰਦੇ ਵੀ ਮੰਨ ਲਾ ਕਹਿੰਦੇ ਸਰਕਾਰ ਵੀ 10,000 ਦੀ ਚੈਨੀ ਪਿੱਛੇ, ਅਸਲ ਤਾਂ ਏਜੰਟ ਕਹਿੰਦੇ ਨੇ।
ਹਾਂ।
ਏਜੰਟ ਨੇ ਜਿਹੜੇ ਦੱਲੇ ਸਰਕਾਰ ਦੇ, ਉਹ ਕਹਿੰਦੇ ਨੇ। ਸਾਡਾ ਪਿੰਡ ਰਾਜ ਹੀ ਆ ਬਾਈ, ਗਵਾਂਢੀ ਪਿੰਡ ਦਾ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਘਰ ਵਾਲਾ ਕੰਮ ਆਪਣਾ ਬਾਈ ਨਾਲ।
ਠੀਕ ਹੈ ਬਾਈ।
ਮੰਨ ਲੈ ਜੇ 10,000 ਦੀ ਚੈਨੀ ਦੀ ਗੱਲ ਕਰਦੇ ਨੇ, ਹਾਂ। 8 ਲੱਖ ਰੁਪਏ ਸਾਰੇ ਪਿੰਡ ਨੇ ਫੰਡ ਪਾ ਕੇ ਇਕੱਠਾ ਕਰਕੇ ਬਾਈ ਨੂੰ ਸਨਮਾਨਿਤ ਕਰਿਆ ਨਾਟਕ ਟਰੈਕਟਰ।
ਬਿਲਕੁਲ, ਬਿਲਕੁਲ।
ਤੇ 10,000 ਆ ਜਾਂ ਚੈਨੀ ਖੋਹ, 8 ਲੱਖ ਰੁਪਏ ਟਰੈਕਟਰ ਸਨਮਾਨਿਤ ਕਰਨੇ ਬਈ।
ਸਹੀ ਗੱਲ ਹੈ। ਤੁਸੀਂ ਤਿਆਰੀ ਕਰਾਈ ਜਾਂਦੇ ਹੋ ਅੱਜ ਇੱਥੇ ਵੀ ਬਾਈ ਆਊਗਾ?
ਬਾਈ, ਫੁੱਲ ਤਿਆਰੀ ਹੈ ਬਾਈ ਨੂੰ ਆਹ ਟਰੈਕਟਰ ਤੇ ਲਿਆਵਾਂਗੇ, ਰੱਬ ਕਿਰਪਾ ਕਰ 100% ਚਾਂਸ ਇੱਥੇ ਲਿਆਵਾਂਗੇ ਬਾਈ।
ਠੀਕ ਹੈ ਬਾਈ, ਠੀਕ ਹੈ। ਲੋਕ ਪੂਰੀ ਤਿਆਰੀ ਦੇ ਵਿੱਚ ਨੇ ਜੀ, ਬਾਈ ਨੂੰ ਪਿਆਰ ਕਰਨ ਵਾਲੇ ਵੀ ਸਾਰੇ ਤੇ ਪਿੰਡ ਵਾਲੇ ਵੀ ਲੋਕ ਸਾਰੇ। ਤੇ ਠੀਕ ਹੈ ਜੀ, ਅੱਗੇ ਤੁਹਾਨੂੰ ਜਾਣਕਾਰੀ ਦਵਾਂਗੇ ਨਾ ਬਾਈ ਨੇ ਕਿੰਨੇ ਕੁ ਵਜੇ ਆਉਣਾ ਹੈ, ਕਿੱਥੋਂ ਆਉਣਾ ਹੈ, ਤੇ ਕਰਾਵਾਂਗੇ ਤੁਹਾਡੀ ਗੱਲਬਾਤ।